California ਦੀ ਇੱਕ ਲਾ ਐਨਫੋਰਸਮੈਂਟ ਆਫੀਸਰ, ਪੁਲਿਸ ਆਫੀਸਰ, ਜਿਸ ਦਾ ਅ, ਜਿਹੜਾ ਨਾਮ ਨਿਕੋਲ ਬਰਾਊਨ, ਉਨਤਾਲੀ ਸਾਲਾਂ ਦੀ ਜਿਹੜੀ ਉਹ ਦੱਸੀ ਜਾਂਦੀ ਹੈ, ਵੈਸਟਮਿਨਸਟਰ ਦੀ ਆਫੀਸਰ ਸੀ। ਇਹ ਹਰਜੋਤ ਸਿੰਘ ਜੀ ਵਰਕਰ ਕੰਪ ਦੇ ਉੱਤੇ ਛੇ ਲੱਖ ਡਾਲਰ ਇਕੱਠਾ ਕਰ ਗਈ। ਕਹਿੰਦੇ ਵੀ ਮੇਰੇ ਸਿਰ ਦੇ ਵਿੱਚ ਲੱਗੀ ਹੈ ਜੀ ਸੱਟ, ਪਰ ਬਾਅਦ ਚ ਜਿਹੜਾ ਉਹ ਪਤਾ ਲੱਗਾ ਇਹ ਬੀਬੀ ਤਾਂ ਮਿਊਜ਼ਿਕ ਫੈਸਟੀਵਲ ਦੇ ਉੱਤੇ ਨੱਚ ਰਹੀ ਸੀ ਤੇ ਆਪਣੀ ਜਿਹੜੀ ਫੇਕ ਇੰਜਰੀ ਦੇ ਕਰਕੇ ਛੇ ਲੱਖ ਡਾਲਰ ਜਿਹੜਾ ਉਹ ਚੂਨਾ ਅ, ਜਿਹੜੀ ਆ ਸਰਕਾਰ ਨੂੰ, ਟੈਕਸ ਪੇਅਰ ਨੂੰ ਜਿਹੜੀ ਉਹ ਲਾ ਗਈ। ਅ, ਜਿੱਥੇ ਮਿਊਜ਼ਿਕ ਫੈਸਟੀਵਲ ਦੇ ਉੱਤੇ ਪਾਰਟੀ ਕਰਦੀ ਸੀ, ਨਾਲ ਪੰਜ ਕੇ ਰੇਸਿਸ ਦੇ ਵੀ ਜਿਹੜੀਆਂ ਇਸਨੇ ਰਨ ਕੀਤੀਆਂ ਆ। ਅੱਜ ਇਸ ਦੇ ਉੱਤੇ ਕਹਿੰਦੇ ਵੀ ਪੰਦਰਾਂ ਫੈਲਨੀਜ਼ ਵਰਕਰ ਕੰਪਨਸੇਸ਼ਨ ਤੇ ਇੰਸ਼ੋਰੈਂਸ ਫਰਾਡ ਦੀਆਂ ਜਿਹੜੀਆਂ ਲਗਾਈਆਂ ਗਈਆਂ ਆ। ਔਰੇਂਜ ਕਾਉਂਟੀ ਦੇ ਡਿਸਟ੍ਰਿਕਟ ਆਫਿਸ ਨੇ ਇਹ ਜਿਹੜਾ ਉਹ ਦੱਸਿਆ। ਵੈਸਟਮਿਨਸਟਰ ਉੱਥੇ ਦਾ ਇੱਕ ਸਦਰਨ California ਦਾ ਅ, ਜਿਹੜਾ ਲਾ ਆਫਿਸ ਹੈਗਾ ਆ, ਉਹਨਾਂ ਦੀ ਜਿਹੜੀ ਪੁਲਿਸ ਆਫਿਸਰ ਨੇ ਇਹ ਕਾਂਡ ਨੂੰ ਅੰਜਾਮ ਦਿੱਤਾ। ਇੱਕੀ ਮਾਰਚ ਵੀਹ ਸੌ ਬਾਈ ਨੂੰ ਬਰਾਊਨ ਜਦੋਂ ਜੌਬ ਤੇ ਸੀਗੀ ਤਾਂ ਕਹਿੰਦੇ ਵੀ ਉਸ ਨੂੰ ਮਾਈਨਰ ਅਬਰੇਸ਼ਨ ਹੋਇਆ ਆ ਫੋਰਹੈਡ ਦੇ ਉੱਤੇ, ਜਦ ਇੱਕ ਅਨਕੋਆਪਰੇਟਿਵ ਸਸਪੈਕਟ ਜਿਹਨੂੰ ਅਰੈਸਟ ਕਰਨ ਦੀ ਇਹ ਕੋਸ਼ਿਸ਼ ਕਰ ਰਹੀ ਸੀ। ਕਹਿੰਦੇ ਜਿਵੇਂ ਮੇਰੇ ਮੱਥੇ ਤੇ ਲੱਗ ਗਈ ਆ ਸੱਟ, ਮੈਨੂੰ ਹੋ ਗਈ ਆ ਸਿਰ ਪੀੜ ਤੇ ਮੈਨੂੰ ਆ ਗਏ ਨੇ ਚੱਕਰ। ਐਮਰਜੈਂਸੀ ਰੂਮ ਦੇ ਵਿੱਚ ਜਿਹੜੇ ਉਹ ਗਈ, ਉਸ ਨੂੰ ਉਸੇ ਦਿਨ ਰਿਲੀਜ਼ ਕਰ ਦਿੱਤਾ ਗਿਆ ਵਿਦਆਊਟ ਐਨੀ ਰੈਸਟ੍ਰਿਕਸ਼ਨ। ਕੰਮ ਕਰਨ ਦੀ ਉਸ ਨੂੰ ਮਿਲ ਗਈ ਸੀ ਆਗਿਆ, ਪਰ ਉਹ ਕਾਲ ਕਰਦੀ ਰਹੀ ਸਿੱਕ ਕਈ ਦਿਨਾਂ ਦੇ ਲਈ ਤੇ ਬਾਅਦ ਚ ਕਹਿੰਦੇ ਵੀ ਉਹਨੇ ਡਾਇਗਨੋਸ ਜਿਹੜਾ ਉਹ ਹੋਇਆ ਵੀ ਸਵੀਅਰ ਕਨਕਸ਼ਨ ਜਿਹੜੀ ਆ ਉਸ ਨੂੰ ਇਸ ਇਨੀਸ਼ੀਅਲ ਇੰਜਰੀ ਤੋਂ ਬਾਅਦ ਚ ਹੋਈ ਹੈਗੀ ਆ। ਸੋ ਟੋਟਲ ਟੈਂਪਰੇਰੀ ਡਿਸੇਬਿਲਿਟੀ ਦੇ ਉੱਤੇ ਉਸ ਨੂੰ ਪਾ ਦਿੱਤਾ ਗਿਆ, ਜਿਸ ਦੇ ਨਾਲ ਉਸ ਨੂੰ ਇੱਕ ਸਾਲ ਤੱਕ ਪੂਰੀ ਸੈਲਰੀ ਤੇ ਉਸ ਤੋਂ ਬਾਅਦ ਦੇ ਵਿੱਚ ਦੋ ਤਿਹਾਈ ਜਿਹੜੀ ਉਹਦੀ ਸੈਲਰੀ ਆ ਉਹ ਮਿਲਦੀ ਰਹਿਣੀ ਸੀਗੀ। ਸੋ ਇਨਵੈਸਟੀਗੇਸ਼ਨ ਜਦ ਬਾਅਦ ਦੇ ਵਿੱਚ ਕੀਤੀ ਤਾਂ ਪਤਾ ਲੱਗਾ ਵੀ ਬੀਬੀ ਤਾਂ ਬਾਅਦ ਦੇ ਵਿੱਚ ਸਨੋਬੋਰਡਿੰਗ ਗਈ, ਸਕੀਇੰਗ ਜਿਹੜੀ ਉਹ ਕਰ ਰਹੀ ਸੀਗੀ, ਬੇਸਬਾਲ ਗੇਮ ਅਟੈਂਡ ਕਰ ਰਹੀ ਸੀ, ਗੋਲਫ ਖੇਡਦੀ ਸੀ, ਡਿਜ਼ਨੀਲੈਂਡ ਤੇ ਗਈ, ਲੋਕਲ ਯੂਨੀਵਰਸਿਟੀ ਦੇ ਵਿੱਚ ਅਗਲੀ ਨੇ ਆਨਲਾਈਨ ਕੋਰਸ ਵੀ ਜਿਹੜੇ ਉਹ ਕਰ ਲਏ ਤੇ ਪੰਜ ਕੇ ਜਿਹੜੀਆਂ ਟੂ ਟਾਈਮਸ ਜਿਹੜੀਆਂ ਪੰਜ ਹਜ਼ਾਰ ਮੀਟਰ ਵਾਲੀਆਂ ਰੇਸ ਜਿਹੜੀਆਂ ਉਹ ਕੀਤੀਆਂ ਤੇ ਨਾਲ ਦੇ ਨਾਲ ਅ, ਜਿਹੜੇ ਮਿਊਜ਼ਿਕ ਫੈਸਟੀਵਲ ਦੇ ਵਿੱਚ ਨੱਚਦੀ ਵੀ ਜਿਹੜੀ ਦੇਖੀ ਗਈ ਆ। ਸੋ ਉਸ ਤੋਂ ਬਾਅਦ ਦੇ ਵਿੱਚ ਹੁਣ ਇਸ ਉੱਤੇ ਅ, ਜਿਹੜੇ ਆ ਪੰਦਰਾਂ ਜਿਹੜੀਆਂ ਫੈਲਨੀਜ਼ ਆ ਉਹ ਚਾਰਜ ਕੀਤੀਆਂ ਗਈਆਂ ਆ। ਛੇ ਲੱਖ ਡਾਲਰ ਦਾ ਜਿਹੜਾ ਇਸਨੇ ਚੂਨਾ ਜਿਹੜਾ ਉਹ ਲਾਇਆ, ਨਕਲੀ ਇੰਜਰੀ ਇੱਕ ਹਿਸਾਬ ਦੇ ਨਾਲ ਸ਼ੋਅ ਕਰਕੇ ਇਹ ਜਿਹੜੀ ਸੈਲਰੀ ਆ ਉਹ ਹਥਿਆਉਣ ਦੀ ਕੋਸ਼ਿਸ਼ ਕਰ ਰਹੀ ਸੀ। ਹੁਣ ਦੇਖੋ ਵੀ ਅੱਗੇ ਕੀ ਬਣਦਾ। ਕਹਿੰਦੇ ਵੀ ਜੇ ਇਹ ਜਿਹੜੇ ਦੋਸ਼ ਇਸ ਉੱਤੇ, ਇਸ ਬੀਬੀ ਤੇ, ਇਸ ਪੁਲਿਸ ਵਾਲੀ ਦੇ ਉੱਤੇ ਸਾਬਤ ਹੁੰਦੇ ਆ ਤਾਂ ਬਾਈ ਸਾਲ ਤੱਕ ਦੀ ਇਸ ਨੂੰ ਸਜ਼ਾ ਹੋ ਸਕਦੀ ਹੈ।